ਠੀਕ ਹੈ ਠੀਕ ਹੈ, ਕੋਈ ਨਹੀਂ, ਤੁਸੀਂ ਸਵੇਰੇ ਆਇਓ। ਹੁਣ ਨਾ ਉਹਨਾਂ ਵੀ ਫੋਨ ਬੰਦ ਕੀਤੇ ਹੁੰਦੇ ਆ ਤੇ ਕੀ ਆਵਾਜ਼ ਮਾਰਨੀ ਆ। ਚਲੋ ਠੀਕ ਹੈ, ਸਵੇਰੇ ਆ ਜਾਇਓ ਟਾਈਮ ਨਾਲ ਤੁਸੀਂ। ਚੰਗਾ ਚੰਗਾ, ਓਕੇ।
ਕਿਹਦਾ ਫੋਨ ਆਉਣ ਡਿਆ ਸੀ?
ਉਹ ਫੋਨ ਕਿਹਦਾ ਆਉਣਾ ਸੀ? ਉਹ ਸੈਕਟਰੀ ਨੂੰ ਮਿਲਣਾ ਸੀ ਆਂਦੇ ਤੇ ਮੈਂ ਕਿਹਾ ਰਾਤ ਹੋ ਗਈ, ਹੁਣ ਕੀ ਫੋਨ ਲਾਉਣਾ ਵਾ, ਸਵੇਰੇ ਲਾਇਓ ਕੋਈ ਨੀ।
ਤੇ ਮੇਰੀ ਗੱਲ ਸੁਣੋ, ਅਰੇ ਇਹ ਨਾ ਮੇਰੇ ਸੂਟ ਨਾ ਗਰਮੀਆਂ ਵਾਲੇ ਹੈ ਨਹੀਂ ਆ, ਤੇ ਏਦਾਂ ਕਰੀਏ, ਸਵੇਰੇ ਬਾਜ਼ਾਰ ਚੱਲੀਏ ਤੇ ਦੋ ਦੋ ਚਾਰ ਸੂਟ ਲੈ ਆਉਂਦੇ ਆ, ਤੇ ਮੇਕਅਪ ਦਾ ਸਮਾਨ ਵੀ ਮੇਰਾ ਖਤਮ ਹੋਇਆ ਵਾ, ਉਹ ਵੀ ਲੈਣ ਵਾਲਾ ਵਾ।
ਤੇ ਕੋਈ ਗੱਲ ਨਹੀਂ, ਹਜੇ ਕਿਹੜੀ ਗਰਮੀ ਆ ਗਈ ਆ, ਚਾਰ ਦਿਨ ਹਟ ਕੇ ਲੈ ਆਵਾਂਗੇ।
ਤੇ ਗਰਮੀ ਆ ਤੇ ਗਈ ਆ, ਹੁਣ ਆਹ ਸੂਟ ਨਹੀਂ ਪੈਂਦੇ ਲਾਈਨਿੰਗ ਵਾਲੇ ਮੇਰੇ ਕੋ, ਤੇ ਸਵਾਉਣੇ ਤੇ ਆਈ ਆ ਮੈਂ। ਮੇਕਅਪ ਦਾ ਸਮਾਨ ਵੀ ਨਹੀਂ ਕੋਈ ਹੈਗਾ ਮੇਰੇ ਕੋ।
ਤੇ ਕੋਈ ਨਹੀਂ, ਹਜੇ ਹੈਗਾ, ਮੈਂ ਵੇਖਿਆ ਵਾ, ਜਦੋਂ ਮੁੱਕ ਜੂਗਾ ਉਦੋਂ ਲੈ ਆਵਾਂਗੇ। ਏਡੀ ਕਾਹਦੀ ਕਾਹਲੀ ਹਜੇ ਹੁਣੇ ਹੀ?
ਆਹੋ, ਤੁਸੀਂ ਵੇਖਿਆ ਬਹੁਤ ਵੇਖਦੇ ਜੇ।
ਹਜੇ ਥੋੜਾ ਟਾਈਮ ਤੇ ਤੇਰੇ ਵਿਆਹ ਨੂੰ ਹੋਇਆ ਵਾ, ਏਡੀ ਛੇਤੀ ਮੁੱਕ ਵੀ ਗਿਆ?
ਤੇ ਵੇਖ ਲਓ ਜਾ ਕੇ, ਉਹ ਰੋਜ਼ ਲਾਈਦਾ ਤੇ ਮੁੱਕਣਾ ਹੀ ਆ, ਪਿਆ ਥੋੜੀ ਰਹਿਣਾ ਹੈ। ਹੁਣ ਥੋੜੀ ਥੋੜੀਆਂ ਤੇ ਚੀਜ਼ਾਂ ਤੁਸੀਂ ਬਣਾਈਆਂ ਸੀ ਛੋਟੀਆਂ ਛੋਟੀਆਂ ਕਿੱਟ ਵਿੱਚ, ਤੇ ਮੁੱਕਣਾ ਹੀ।
ਉਹ ਚੱਲ ਥੋੜਾ ਥੋੜਾ ਕਰਕੇ ਸਾਰ ਲਾ ਇਹ ਚੀਜ਼ਾਂ ਨਾਲ।
ਸਾਰ ਕਿੱਦਾਂ ਲਵਾਂ? ਮੈਨੂੰ ਨਹੀਂ ਪਤਾ, ਮੈਨੂੰ ਸਵੇਰੇ ਸਮਾਨ ਚਾਹੀਦਾ ਵਾ, ਜੋ ਮਰਜ਼ੀ ਹੋਏ, ਸਵੇਰੇ ਮੇਰੇ ਨਾਲ ਬਾਜ਼ਾਰ ਜਾਣਾ ਵਾ ਤੁਸੀਂ।
ਉਹ ਮੈਂ ਵਿਹਲਾ ਨਹੀਂ ਇੰਨਾ, ਮੈਨੂੰ ਹੋਰ ਵੀ ਸੌ ਕੰਮ ਆ। ਤੂੰ ਐ ਕਰੀ, ਜੇ ਬਹੁਤੀ ਗੱਲ ਵਾ ਨਾ ਤੇ ਮਾਤਾ ਨੂੰ ਨਾਲ ਲੈ ਜੀ ਤੇ ਜਾ ਕੇ ਤੇ ਸਮਾਨ ਬਣਾ ਲਿਆਇਓ।
ਨਹੀਂ, ਵਿਆਹੀ ਮੈਂ ਤੁਹਾਡੇ ਨਾਲ ਕਿ ਮਾਤਾ ਨਾਲ ਵਿਆਹੀ ਆ? ਨਾਲੇ ਮੈਂ ਨਹੀਂ ਮਾਤਾ ਨੂੰ ਖੜਨਾ, ਬਾਹਰ ਜਾ ਕੇ ਗੋਡੇ ਗੋਡੇ ਰੋਲਾ ਪਾਉਂਦੀ, ਉੱਥੇ ਬੇਇੱਜ਼ਤੀ ਕਰਾ ਦਿੰਦੀ ਹੈ ਦੁਕਾਨਾਂ ਤੇ ਜਾ ਕੇ। ਮੈਂ ਨਹੀਂ ਉਹਦੇ ਨਾਲ ਜਾਣਾ, ਤੁਸੀਂ ਜਾਓਗੇ, ਮੈਨੂੰ ਨਹੀਂ ਪਤਾ ਬਸ।
ਉਹ ਕਿਹੜੀ ਬਗਾਨੀ ਆ?
ਬਗਾਨੀ ਦਾ ਨਹੀਂ ਮਤਲਬ, ਮੈਂ ਤੁਹਾਨੂੰ ਕਿਹਾ ਮੈਂ ਤੁਹਾਡੇ ਨਾਲ ਹੀ ਜਾਣਾ ਵਾ, ਤੇ ਸਵੇਰੇ ਮੇਰੇ ਨਾਲ ਜਾਣਾ ਵਾ ਤੁਸੀਂ, ਜੋ ਮਰਜ਼ੀ ਹੋ ਜੇ।
ਚੱਲ ਐ ਕਰ, ਹੁਣ ਸੋਈਏ, ਸਵੇਰੇ ਵੇਖਾਂਗੇ।
ਵੇਖਾਂਗੇ ਨਹੀਂ, ਜਾਣਾ ਹੀ ਜਾਣਾ ਵਾ ਸਵੇਰੇ।
ਉਹ ਚੱਲ ਸੌਣ ਦੇ ਬਾਬਾ ਹੁਣ, ਠੀਕ ਆ? ਟਾਈਮ ਵੇਖ ਕਿੰਨਾ ਹੋ ਗਿਆ ਵਾ।
ਸੌਣ ਦੀ ਨਹੀਂ ਗੱਲ, ਉੱਥੇ ਮੈਂ ਵੇਖ ਲਓ ਪੇਕੇ ਆਪਣੇ ਮੂੰਹੋਂ ਬਾਅਦ ਚ ਕੱਢਣੀ ਆ ਤੇ ਚੀਜ਼ ਮੈਨੂੰ ਪਹਿਲਾਂ ਮਿਲ ਜਾਂਦੀ ਹੁੰਦੀ ਸੀ, ਤੇ ਹੁਣ ਇੱਥੇ ਤੁਹਾਡਾ ਫਰਜ਼ ਨਹੀਂ ਆ ਲੈ ਕੇ ਦੇਣ ਦਾ? ਇੱਥੇ ਵਿਆਹ ਕੇ ਆਈ ਆ, ਨਾਲੇ ਇਹ ਸਹੁਰੇ ਘਰ ਆ ਮੇਰਾ, ਕੰਮ ਕੁੰਮ ਮੈਂ ਇੱਥੇ ਕਰਦੀ ਆ, ਤੇ ਚੀਜ਼ਾਂ ਵੀ ਮੈਨੂੰ ਇੱਥੋਂ ਲੈਣੀਆਂ। ਹੁਣ ਉੱਥੇ ਮੈਂ ਜਾ ਕੇ ਨਹੀਂ ਮੰਗ ਸਕਦੀ ਚੀਜ਼ਾਂ, ਉਹਨਾਂ ਨੂੰ ਕਹਾਂ ਵੀ ਮੈਨੂੰ ਆਹ ਲੈ ਦਿਓ? ਤੁਹਾਡਾ ਫਰਜ਼ ਆ ਚੀਜ਼ਾਂ ਲੈ ਕੇ ਦੇਣ ਦਾ।
ਉਹੀ ਤੇਰੇ ਮਾਪਿਓ ਦਾ ਘਰ, ਐਵੇਂ ਮੇਰੇ ਤੇ ਇੰਨਾ ਰੋਬ ਨਾ ਪਾ।
ਲੈ ਦੱਸ, ਮੈਂ ਰੋਬ ਨਹੀਂ ਪਾਉਂਦੀ, ਮੈਂ ਤੁਹਾਨੂੰ ਕਹਿਣ ਡਈ ਆ। ਹੁਣ ਇੰਨਾ ਵੀ ਨਹੀਂ ਹੱਕ ਮੇਰਾ ਵੀ ਮੈਂ ਤੁਹਾਨੂੰ ਕਹਿ ਸਕਨੀ ਆ? ਇਸੇ ਕਰਕੇ ਉਹਨਾਂ ਨੇ ਵਿਆਹਿਆ ਵਾ ਵੀ ਆਪਣੇ ਬੰਦੇ ਕੋ ਚੀਜ਼ਾਂ ਲਿਆ ਕਰ ਜੋ ਲੈਣਾ ਵਾ।
ਉਹ ਲਿਆ ਦਿੰਨਾ ਵਾ, ਤੂੰ ਤੇ ਗੁੱਸੇ 'ਚ ਹੀ ਬੜੀ ਪੈਣ ਡਈ ਆ। ਕੋਈ ਨਹੀਂ, ਲੈ ਆਉਨੇ ਜਾ ਕੇ।
ਨਹੀਂ, ਜੇ ਚ- ਤੁਹਾਡੇ ਕੋਲ ਨਹੀਂ ਨਾ ਲੈ ਕੇ ਦਿੱਤੀਆਂ ਜਾਂਦੀਆਂ, ਫਿਰ ਮੈਂ ਉਹਨਾਂ ਨੂੰ ਕਹਿ ਦਿੰਦੀ ਆ, ਫੋਨ ਕਰ ਦਿੰਦੀ ਆ ਵੀ ਮੰਮੀ ਮੈਨੂੰ ਆਹ ਚੀਜ਼ ਲੈ ਦਿਓ।
ਤੂੰ ਤੇ ਐਵੇਂ ਖਿਜੀ ਜਾਂਦੀ ਆ, ਮੈਂ ਕਦੋਂ ਕਿਹਾ ਤੈਨੂੰ ਨਹੀਂ ਲੈ ਕੇ ਦੇਣੀ? ਕੋਈ ਨਹੀਂ, ਦਿਨ ਚੜੂਗਾ ਤੇ ਲੈ ਦਾਂਗੇ। ਸੌਂ ਜਾ ਹੁਣ ਤੂੰ ਚੁੱਪ ਕਰਕੇ।
ਸੌਂ ਤੇ ਮੈਂ ਜਾਣੀ, ਮੇਰੀ ਗੱਲ ਸੁਣੋ, ਪੈਸੇ ਵੱਧ ਲੈ ਲਿਓ। ਇਹ ਨਾ ਹੋਏ ਵੀ ਤੁਸੀਂ ਕਹੋ ਵੀ ਆ ਹੁਣ ਚੀਜ਼ ਆ ਲੈ ਲਾ ਤੇ ਫੇਰ ਬਾਅਦ ਚ ਲੈ ਲਈ। ਮੈਂ ਸਾਰੀਆਂ ਚੀਜ਼ਾਂ ਲੈ ਕੇ ਹੀ ਆਉਣੀਆਂ ਜੀ।
ਲੈ ਦਾਂਗੇ ਲੈਣ ਦਾ, ਕੋਈ ਨਹੀਂ, ਸੌਂ ਜਾ ਹੁਣ।
ਸੌਣ ਹੀ ਲੱਗੀ ਆ।
ਚੱਲ ਮਣਾ, ਰਸੋਈ ਦਾ ਤੇ ਕੰਮ ਸਾਰਾ ਹੋ ਗਿਆ, ਭਾਂਡੇ ਵੀ ਮਾਂਜ ਗਏ ਆ, ਪੋਚੇ ਹੁਣ ਏਦਾਂ ਕਰਦੀ ਰਹਿਣ ਦਿੰਦੀ ਆ, ਹੁਣ ਬਾਜ਼ਾਰ ਜਾਣਾ ਹੈ, ਟਾਈਮ ਨਾ ਹੋ ਜੇ, ਫਟਾਫਟ ਤਿਆਰ ਹੋ ਜਾ।
ਕਿਹਦਾ ਫੋਨ ਆਉਣ ਡਿਆ ਵਾ? ਇਹ ਤੇ ਭੈਣ ਦਾ ਫੋਨ ਵਾ। ਇਦਾਂ ਕਰਦੀ ਆ, ਬਾਹਰ ਜਾ ਕੇ ਗੱਲ ਕਰਦੀ ਆ, ਇੱਥੇ ਤੇ ਕੰਧਾਂ ਦੇ ਵੀ ਕੰਨ ਵਾ।
ਉਹ ਥਾਂ ਖੁਸ਼ਕ ਜਿਹਾ ਸੀ, ਐਂ ਕਰਦੇ ਆ ਪਾਣੀ ਲਾਉਂਦੇ ਆ, ਫੇਰ ਹੀ ਨਿਕਲਣੀ ਆ ਸਬਜ਼ੀ।
ਚੱਲ ਮੈਂ ਤਾਂ ਤਿਆਰ ਹੋ ਗਈ ਆ, ਹੁਣ ਉਹਨਾਂ ਨੂੰ ਕਹਿੰਦੀ ਆ ਕਿ ਚੱਲੀਏ।
ਸਾਹਮਣੇ ਤੇ ਹੈ ਨਹੀਂ ਕੋਈ ਵੀ, ਇੱਥੇ ਖਲੋ ਕੇ ਗੱਲ ਕਰਨੀ ਆ। ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਆ ਪ੍ਰਭ? ਹਾਂ ਮੇਰਾ ਵੀ ਠੀਕ ਆ, ਬੜਾ ਵਧੀਆ, ਤੂੰ ਆਪਣਾ ਸੁਣਾ। ਹਾਂ ਕੁੜਮਣੀ ਨੀ ਕਿੱਥੇ ਜਾਂਦੀ ਸੀਗੀ, ਉਹ ਤੇ ਮੈਂ ਪਾਣੀ ਦੇ ਛੱਟੇ ਮਾਰ ਕੇ ਕੱਢੀ। ਹੋਰ ਜਾਣ ਦਾ ਨਾਂ ਹੀ ਨਹੀਂ ਲੈਂਦੀ ਅਗਲੀ। ਨੀ ਜਿਹਨੂੰ ਇੰਨਾ ਕੁਝ ਮਿਲਦਾ ਇੱਥੇ ਬੈਠੀ ਬਿਠਾਈ ਨੂੰ, ਉਹਨੂੰ ਜਾਣ ਨੂੰ ਜੀ ਕਰਦਾ ਉਹਦਾ ਉੱਥੇ? ਉੱਥੇ ਕੀ ਆ, ਉੱਥੇ ਤੇ ਭੰਗ ਭੁੱਜਣ ਡਈ ਆ, ਪਤਾ ਹੀ ਆ ਤੈਨੂੰ। ਆਹੋ, ਨਾਲੇ ਧੀ ਸਾਰਾ ਦਿਨ ਸਿਰ ਤੇ ਸੇਵਾ ਕਰਨ ਨੂੰ, ਕਦੀ ਮਾਂ ਦੀਆਂ ਲੱਤਾਂ ਘੁੱਟਦੇ, ਕਦੀ ਮਾਂ ਦਾ ਸਿਰ ਘੁੱਟਦੇ, ਸਾਰਾ ਦਿਨ ਪਈ ਰਹਿੰਦੀ ਸਫਾਈ, ਤੇ ਮੈਨੂੰ ਬੜੀ ਸ਼ਰਮ ਆਉਂਦੀ ਸੀਗੀ। ਹੋਰ ਲੋਕੀ ਗੇਟਾਂ ਥਾਣੀ ਝਾਤੀਆਂ ਮਾਰ ਮਾਰ ਜਾਂਦੇ ਸੀਗੇ। ਹੋਰ ਆ ਨਹੀਂ ਚਲ ਗਈ ਆ। ਹਾਂ ਸ਼ੁਕਰ ਕੀਤਾ ਭੈਣ ਮੈਂ ਤੇ। ਆਹੋ ਅਮਨ ਦਾ? ਹਾਂ ਠੀਕ ਵਾ ਅਮਨ ਵੀ। ਆਇਆ ਸੀ ਸੁੱਖ ਨਾਲ ਫੋਨ ਮੇਰੀ ਧੀ ਦਾ। ਇੱਕ ਗੱਲ ਦੱਸਾਂ ਪ੍ਰਭ, ਧੀ ਮੇਰੀ ਬੜੀ ਸੌਖੀ ਆ, ਕਿਤੇ ਗੱਲ ਨਹੀਂ ਕਰਨ ਵਾਲੀ। ਜਵਾਈ ਮੇਰਾ ਵਾ ਕਿਤੇ ਰੱਬ ਦੇ ਨਾਂ ਵਾਲਾ, ਕਿਤੇ ਉਹਦੇ ਪੈਰਾਂ ਥੱਲੇ ਤਲੀਆਂ ਵਿਛਾਉਂਦਾ ਨਹੀਂ, ਕਿਤੇ ਕਿਤੇ ਉਹਦੇ ਚਾਅ ਮਲਾਰ ਪੂਰੇ ਕਰਦੇ ਆ, ਕਿਤੇ ਗੱਲ ਨਹੀਂ ਕਰਨ ਵਾਲੀ। ਆਹੋ ਸੱਸ ਸੱਸਾਂ ਤੇ ਉਂਤਰੀਆਂ ਸਾਰੀਆਂ ਕੱਬੀਆਂ ਹੁੰਦੀਆਂ, ਸੱਸ ਕਿਹੜੀ ਚੰਗੀ ਹੁੰਦੀ ਆ, ਪਰ ਫਿਰ ਵੀ ਰਾਜ ਕਰਨ ਡਈ ਮੇਰੀ ਧੀ। ਹਾਂ ਆਹੋ ਤੇਰੇ ਬਾਰੇ ਪੁੱਛਦੀ ਸੀਗੀ। ਹਾਂ ਆਇਆ ਸੀ ਫੋਨ ਕੇ, ਕਹਿਣ ਡਈ ਸ਼ਹਿਰ ਜਾਣਾ ਮੰਮੀ, ਤੇ ਜੇ ਕੋਈ ਚੀਜ਼ ਚਾਹੀਦੀ ਹੈ ਕੋਈ ਤੇ ਮੈਨੂੰ ਦੱਸੋ ਮੈਂ ਲਿਆ ਦਾਂ। ਮੈਂ ਕਿਹਾ ਵੀ ਧੀਆਂ ਕੋਲ ਲਈਦਾ ਥੋੜੀ ਹੁੰਦਾ ਵਾ, ਧੀਆਂ ਨੂੰ ਸਾਰੀ ਉਮਰ ਦਿੰਦੇ ਆ ਮਾਂ ਪਿਓ। ਆਹੋ ਹੋਰ ਨਹੀਂ ਬੜੀ ਸੌਖੀ ਆ, ਇਸ ਗੱਲ ਦੀ ਮੈਨੂੰ ਬੜੀ ਠੰਡ ਵਾ। ਹੋਰ ਜਿਹਦੀ ਧੀ ਸੁਖੀ ਉਹਦਾ ਸਭ ਕੁਝ ਸੁਖੀ ਆ, ਹੋਰ ਕੀ ਚਾਹੀਦਾ ਸਾਨੂੰ। ਹਾਂ ਉਹ ਨੌਵਾਂ ਇੱਥੇ ਹੋਣੀਆਂ, ਨੌਵਾਂ ਕਿੱਥੇ ਜਾਣੀਆਂ ਮੇਰੀਆਂ।
ਹਾਂ, ਇੱਕ ਨੂੰ ਤੇ ਚੰਗੀ ਤਨੇਸਰੀ ਦੇ ਲੈਨੀ ਆ ਮੈਂ, ਉਹ ਤੇ ਮੇਰੀਆਂ ਮੰਨਦੀ ਸਾਰੀਆਂ। ਤੇ ਜਿਹੜੀ ਦੂਜੀ ਆ ਨਾ ਗੋਰੇ ਰੰਗ ਵਾਲੀ, ਉਹਦੀ ਆਕੜ ਵਾ। ਆਹੋ, ਪਰ ਮੰਨਦੀ ਮੈਂ ਉਹਨੂੰ ਕੁਛ ਨਹੀਂ, ਜੋ ਮਰਜ਼ੀ ਕਰੀ ਜਾਵੇ। ਹੋਰ ਐਡਾ ਰੋਬ ਚੜਿਆ ਮੇਰੇ ਸਿਰ ਤੇ ਉਹਨਾਂ ਦਾ, ਨੀ ਕੀ ਦੱਸਾਂ। ਅੰਦਰੇ ਵੜੀਆਂ ਕਿਤੇ, ਉੱਥੇ ਹੀ ਹੱਥ ਮਾਰੀ ਜਾਂਦੀਆਂ ਉਹਨੇ ਕੁ ਥਾਂ ਤੇ, ਵਾਧੂ ਤੇ ਕੋਈ ਕੰਮ ਨਾ ਕਰਨਾ ਹੋਇਆ। ਆ ਪਾਰਕ ਹੀ ਉਹ, ਇਹ ਵੀ ਮਾਲੀ ਰੱਖਿਆ ਫੁੱਲ ਲਾਉਣ ਵਾਸਤੇ ਤੇ ਘਾਹ ਕੱਢਣ ਵਾਸਤੇ। ਇਹਨਾਂ ਦੇ ਹੱਥਾਂ ਨੂੰ ਮਹਿੰਦੀਆਂ ਲੱਗੀਆਂ ਈ, ਹੈ ਕਿਤੇ ਇਹ ਵੀ ਨਹੀਂ ਕੱਢ ਸਕਦੀਆਂ। ਜੇ ਕਿਤੇ ਕਵਾਂ ਤੇ ਡੇਲੇ ਕੱਢ ਕੱਢ ਪੈਂਦੀਆਂ ਗਾੜੀਆਂ। ਹੋਰ ਨਾ ਦਫਾ ਕਰ ਪਰੇ ਇਹਨਾਂ ਨੂੰ, ਤੂੰ ਆਪਣਾ ਸੁਣਾ, ਖਾ ਲਈ ਰੋਟੀ? ਅੱਛਾ ਅੱਛਾ, ਨਹੀਂ ਕਿੱਥੇ ਆਪਾਂ ਖਾਧੀ ਆ, ਸਾਡੇ ਘਰ ਤੇ ਜਦੋਂ ਰੋਟੀ ਦਾ ਟਾਈਮ ਹੁੰਦਾ ਨਾ, ਕਪੱਤ ਸ਼ੁਰੂ ਹੋ ਜਾਂਦਾ ਈ। ਹੋਰ ਚੱਲ ਆ ਵੀ ਛੱਡ, ਮੇਰੀ ਗੱਲ ਸੁਣ, ਮੁੰਡਾ ਲੈ ਕੇ ਕਿੱਦਣ ਆਵੇਂਗੀ? ਅੱਛਾ, ਦਸ ਦਿਨ ਨੀ ਜਾਣ ਦੇਣਾ ਮੈਂ, ਠੀਕ ਵਾ ਨਾ? ਆਹੋ, ਕੋਈ ਨੀ ਕੋਈ ਨੀ, ਕਰ ਲੂੰਗੀ ਇਹਨਾਂ ਨੂੰ ਮੈਂ ਸੂਤਰ। ਕੰਨ ਚ ਪਾਈਆਂ ਨੀ ਦੁਖਦੀਆਂ, ਇੰਨਾ ਕੁ ਛਿੱਤਰ ਕਾਇਮ ਆ ਮੇਰਾ ਅਜੇ। ਆਹੋ, ਲੈ ਦੱਸ ਨੀ ਕਿੱਥੇ ਕੁੜਮਣੀ ਤੇ ਕਿੱਥੇ ਮੇਰੀ ਭੈਣ ਹੈ। ਤੂੰ ਭਾਵੇਂ ਆਣ ਕੇ ਮਹੀਨਾ ਰਹਿ, ਦੋ ਮਹੀਨੇ ਰਹਿ, ਆਹੋ ਤੂੰ ਤੇ ਮੇਰੀ ਭੈਣ ਵਾ। ਨੀ ਕੁੜਮਣੀਆਂ ਚੰਗੀਆਂ ਲੱਗਦੀਆਂ ਘਰ ਬੈਠੀਆਂ, ਐਵੇਂ ਮੂੰਹ ਚੁੱਕ ਕੇ ਕਦੀ ਉਹ ਨੁਕਰੇ ਤੇ ਕਦੀ ਉਹ ਨੁਕਰੇ। ਆ ਮੈਂ ਤਾਂ ਸ਼ੁਕਰ ਕੀਤਾ ਗਈ ਆ ਤੇ। ਹਾਂ ਨੀ ਚੱਲ ਠੀਕ ਵਾ, ਚੰਗਾ ਰੱਖਦੀ ਆ ਫੋਨ ਹੁਣ, ਝਾਤੀਆਂ ਮਾਰ ਮਾਰ ਵੇਂਦੀਆਂ ਹੋਣੀਆਂ ਵਾ ਵੀ ਮਾਤਾ ਕਿੰਨਾਂ ਨਾਲ ਗੱਲਾਂ ਕਰਦੀ ਆ। ਠੀਕ ਆ ਨਾ? ਆਹੋ, ਤੇ ਹੋ ਜੀ ਤਿਆਰ ਤੇ ਫੋਨ ਕਰਦੀ, ਲੈ ਉਤਰਾ ਭਾਈਆ ਜਾ ਕੇ। ਚੰਗਾ ਚੰਗਾ ਚੰਗਾ, ਮੈਂ ਵੀ ਰੋਟੀ ਖਾਵਾਂ ਜਾ ਕੇ, ਵੇਹਨੀ ਆ ਕੀ ਬਣਾਇਆ ਵਾ ਸੜੇ ਹੱਥਾਂ ਦੇ ਨਾਲ ਇਹਨਾਂ ਨੇ। ਚੰਗਾ, ਸਤਿ ਸ੍ਰੀ ਅਕਾਲ। ਆ ਮੇਰੀ ਭੈਣ ਵੇਖ ਲਾ ਕਿੱਡੀ ਚੰਗੀ ਆ, ਕਿਤੇ ਫੋਨ ਆਵੇ ਨਾ ਕਲੇਜੇ 'ਚ ਠੰਡ ਪੈ ਜਾਂਦੀ ਆ, ਕਿਤੇ ਵਾਹਵਾ ਸਾੜ ਕੱਢ ਲਈਦਾ ਢਿੱਡ ਦਾ। ਹੈ ਇਹਨਾਂ ਨੇ ਤੇ ਮੈਨੂੰ ਸਾੜ ਹੀ ਛੱਡਿਆ ਚੌਣੇ ਅੰਤਰੇ ਨੇ ਕਿਤੇ। ਚੱਲ ਮਨਾ ਵੇਖਾਂ ਜਾ ਕੇ ਕੀ ਕਰਦੀਆਂ ਵਾ।
ਪਤਾ ਨਹੀਂ ਕਿੱਥੇ ਆ। ਉਹ ਵੀ ਉੱਧਰ। ਤੁਸੀਂ ਇੱਥੇ ਕੰਮ ਹੀ ਕਰੀ ਜਾਣ ਡੇ ਹੋ ਤੇ ਜਾਣਾ ਨਹੀਂ ਹੈ ਬਾਜ਼ਾਰ?
ਕੀ ਹੋ ਗਿਆ, ਕੰਮ ਵੀ ਕਰਨੇ ਹੀ ਆ।
ਤੇ ਮੈਂ ਤੇ ਵੇਖ ਨਾ ਸੱਤੀ ਸਵੇਰੀ ਆ, ਦਿਨ ਵੇਖੋ ਆ ਕਿੱਥੇ ਆ ਗਿਆ ਉੱਤੋਂ।
ਉਹਦੇ ਸੱਤੀ ਸਵੇਰੇ ਤਿਆਰ ਹੋ ਕੇ ਆ ਗਈ ਆ।
ਤੁਹਾਨੂੰ ਤੇ ਆਪੇ ਚਾਹੀਦਾ ਤਿਆਰ ਹੋ ਜਾਣਾ। ਮੈਂ ਵੇਖ ਲਓ ਨਹਾ ਧੋ ਕੇ ਸਾਰਾ ਕੰਮ ਵੀ ਕਰ ਲਿਆ, ਝਾੜੂ ਪੋਚੇ ਵੀ ਲਾ ਲਏ ਆ, ਰਸੋਈ 'ਚ ਫੁਲਕੇ ਫਲਕੇ ਵੀ ਲਾ ਲਏ ਆ, ਸਾਰਾ ਕੁਝ ਕਰਤਾ ਵਾ। ਤੁਸੀਂ ਤੇ ਇੱਥੇ ਹੀ ਆ ਕੰਮ ਕਰੀ ਜਾਣ ਡੇ ਮੈਨੂੰ ਲੱਗਦਾ ਥੱਲੇ। ਤੇ ਤਿਆਰ ਹੋ ਜਾਓ, ਹਾਂ ਚੱਲੀਏ।
ਉਹ ਕੋਈ ਨੀ, ਕੰਮ ਤੇ ਮੈਂ ਸਾਰੇ ਕਰ ਲਏ ਆ। ਉਹ ਸਬਜ਼ੀ ਨਹੀਂ ਉੱਗੀ, ਉਦੋਂ ਖੁਸ਼ਕ ਜਿਹਾ ਥਾਂ ਸੀ ਤੇ ਮੈਂ ਕਿਹਾ ਉਹਨੂੰ ਪਾਣੀ ਲਾ ਦਾਂ, ਤੇ ਨਾਲੇ ਹਜੇ ਬਾਜ਼ਾਰ ਤੇ ਖੁੱਲਣ ਦੇ, ਹਜੇ ਤੇ ਬਾਜ਼ਾਰਾਂ ਵਾਲੇ ਤੇ ਘਰੋਂ ਗਏ ਨਹੀਂ ਹੋਣੇ ਦੁਕਾਨਾਂ ਦੇ ਉੱਤੇ, ਤੇ ਹੁਣੇ ਚੱਲ ਜਾਣਾ ਵਾ।
ਦਸ ਵੱਜ ਗਏ ਉੱਤੋਂ ਬਾਜ਼ਾਰ ਨਹੀਂ ਖੁੱਲੇ, ਲੋਕੀ ਨੌ ਵਜੇ ਖੋਲ ਲੈਂਦੇ ਦੁਕਾਨਾਂ ਆਪਣੀਆਂ। ਤੇ ਚਲੋ ਆਜੋ ਤਿਆਰ ਹੋ ਕੇ।
ਚੱਲ ਐਂ ਕਰਦੇ ਆ, ਮੰਮੀ ਨੂੰ ਪੁੱਛਿਆ ਵਾ?
ਦੱਸ ਮੰਮੀ ਨੂੰ ਕੀ ਪੁੱਛਣਾ ਹੁਣ ਤੁਸੀਂ? ਮੰਮੀ ਨੂੰ ਪੁੱਛ ਕੇ ਸਾਰੇ ਕੰਮ ਕਰਨੇ ਆ? ਹੁਣ ਤੁਸੀਂ ਵਿਆਹੇ ਗਏ ਹੋ, ਬਿਨਾਂ ਵਜ੍ਹਾ ਤੋਂ ਮੰਮੀ ਨੂੰ ਪੁੱਛਣਾ, ਮੰਮੀ ਨੂੰ ਪੁੱਛਣਾ ਵਾ।
ਲੈ ਜਾਣਾ ਵਾ ਤੇ ਮੰਮੀ ਨੂੰ ਦੱਸਣਾ ਨਹੀਂ ਆ? ਦੱਸਣਾ ਤਾਂ ਹੈਗਾ ਹੀ ਆ ਉਹਨਾਂ ਨੂੰ।
ਆਹੋ, ਕਿਤੇ ਜਾਣਾ ਹੈ ਤੇ ਮੰਮੀ ਕੋਲ ਪੁੱਛ ਪੁੱਛ ਜਾਇਆ ਕਰੋ ਉਦਾਂ ਹੀ। ਆਓ ਤੁਸੀਂ ਉੱਥੇ ਤੇ ਮੈਂ ਤੁਹਾਡੇ ਕੱਪੜੇ ਕੱਢ ਕੇ ਦਿੰਨੀ ਆ।
ਵੇਖਾਂ ਅਜੇ ਤੱਕ ਕਿਤੇ ਲੰਗਰ ਨਹੀਂ ਪੱਕਾ ਇਹਨਾਂ ਦਾ। ਜਿਲ ਮਿਲ ਜੀਆਂ ਹਰੇ ਕਿੱਦਾਂ ਹੱਥ ਮਾਰਦੀਆਂ ਰਸੋਈ 'ਚ, ਹਿਲਦੀਆਂ ਹੀ ਨਹੀਂ ਕਿਤੇ, ਜੀ ਕਰਦਾ ਹੀ ਨਹੀਂ ਕੰਮ ਕਰਨ ਨੂੰ, ਟੁੱਟੇ ਹੱਥਾਂ ਨਾਲ ਲੱਗੀਆਂ ਰਹਿੰਦੀਆਂ ਸਾਰਾ ਦਿਨ। ਨੀ ਸ਼ਰਨ, ਨੀ ਰੋਟੀ ਪੱਕੀ ਨੇ ਤੁਹਾਡੀ? ਮੇਰੀ ਜਾਨ ਨਿਕਲਣ ਡਈ ਭੁੱਖ ਦੇ ਨਾਲ, ਮਰ ਗਈਆਂ ਰਸੋਈ ਦੇ ਵਿੱਚ ਹੀ। ਨੀ ਆ ਜਾ ਹੁਣ।
ਆ ਲਓ ਮੰਮੀ ਰੋਟੀ।
ਵੇਖਾਂ ਹਾਂ, ਮਹਾ ਹੀ ਤੁਰਦੀ ਜਿੱਦਾਂ ਪਤਾ ਨਹੀਂ ਕਿੰਨੇ ਕੁ ਚਿਰ ਦੀ ਬਿਮਾਰ ਹੁੰਦੀ ਆ। ਆ ਮਹਾ ਹੀ ਲੰਗਰ ਆਇਆ ਤੇਰਾ।
ਤੇ ਦੱਸ ਮੰਮੀ, ਲੇਟ ਹੋ ਗਈ ਆ ਤੇ ਅੱਜ ਫਿਰ ਛੇ ਦੀ ਬਣਾਈ ਹੈ ਰੋਟੀ।
ਕਿਉਂ ਲੇਟ ਹੋਈਆਂ? ਬਿਮਾਰੀ ਆ ਕੋਈ ਤੁਹਾਨੂੰ? ਟਾਈਮ ਨਾਲ ਉੱਠਿਆ ਜਾਂਦਾ? ਲੇਟ ਹੋ ਗਈਆਂ ਹੈਗੀਆਂ। ਕਮ ਸੇ ਕਮ ਆਹ ਲੰਗਰ ਹੀ ਸਿਆਪਾ ਖਾਨਾ ਟਾਈਮ ਨਾਲ ਦੇ ਦਿਆ ਕਰੋ ਕੋਈ ਝੁਲਸ ਲੇ।
ਚੱਲ ਖਾ ਲਓ ਹੁਣ ਤੁਸੀਂ,
ਖਾ ਲਓ ਹੁਣ ਤੁਸੀਂ। ਆ ਬਣਾਇਆ ਕੀ ਆ?
ਵੇਖ ਲਓ ਕੀ ਬਣਿਆ ਵਾ।
ਨਾ ਬੋਲਦੀ ਕਿੱਦਾਂ ਤੂੰ ਹੈ? ਚੱਜ ਨਾਲ ਤੇ ਬੋਲ ਪਾ ਵੀ ਮੰਮੀ ਚਣਿਆਂ ਦੀ ਸਬਜ਼ੀ ਬਣਾਈ ਆ।
ਤੇ ਦੱਸ ਤੁਸੀਂ ਖਾਣੀ ਆ, ਤੁਹਾਨੂੰ ਪਤਾ ਲੱਗ ਹੀ ਜਾਣਾ ਕੀ ਬਣਿਆ ਵਾ।
ਚੱਲ ਇਹ ਦੱਸ ਮੈਨੂੰ ਚਟਨੀ ਕਿਉਂ ਨਹੀਂ ਬਣਾਈ ਅੱਜ?
ਨਹੀਂ ਟਾਈਮ ਲੱਗਾ, ਤੁਹਾਨੂੰ ਦੱਸਿਆ ਤਾਂ ਹੈਗਾ ਵੀ ਛੇਤੀ ਛੇਤੀ ਰੋਟੀ ਮਸਾਂ ਬਣੀ ਅੱਜ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਪਤਾ ਨਹੀਂ ਕਿਹੜਾ ਬਿਜ਼ਨਸ ਕਰਦੀਆਂ ਦੋਵੇਂ ਜਾਣੀਆਂ ਜਿਹੜਾ ਟਾਈਮ ਹੀ ਨਹੀਂ ਲੱਗਦਾ ਇਹਨਾਂ ਦਾ ਮਹਾਰਾਣੀਆਂ ਦਾ। ਕਰਨਾ ਤੇ ਆ ਜਾ ਕੇ ਲੰਗਰ ਤੋਸੇ ਦਾ ਹੀ ਕੰਮ ਵਾ, ਤੇ ਇਹ ਵੀ ਨਹੀਂ ਚੱਜ ਨਾਲ ਹੁੰਦਾ ਤੁਹਾਡੇ ਕੋਲ। ਕੋਈ ਅਕਲ ਨੂੰ ਹੱਥ ਮਾਰਿਆ ਕਰੋ। ਡੈਡੀ ਆਪਣੇ ਦਿੱਤੀ ਰੋਟੀ?
ਦੇ ਦਿੰਨੇ ਡੈਡੀ ਨੂੰ ਰੋਟੀ, ਤੁਸੀਂ ਖਾ ਲਓ ਪਹਿਲਾਂ।
ਨਾ ਉਹਨੂੰ ਨਾ ਦਿਆ ਕਰੋ, ਉਹਦੀ ਕਿਹੜੀ ਗੱਲ ਆ ਵਿਚਾਰੇ ਦੀ ਹੈ। ਆਪਣੇ ਢਿੱਡ ਭਰਿਆ ਕਰੋ ਪਹਿਲਾਂ, ਆਪ ਰੱਜ ਲੈਣਾ ਦੋਵਾਂ ਨੇ ਅੰਦਰ ਵੜ ਕੇ ਪਹਿਲਾਂ, ਹੋਰ ਕਿਸੇ ਦਾ ਚੇਤਾ ਨਹੀਂ ਆਉਂਦਾ ਇਹਨਾਂ ਨੂੰ।
ਜੇ ਤੁਹਾਨੂੰ ਇੰਨੀ ਫਿਕਰ ਹੈ ਡੈਡੀ ਦੀ ਤੇ ਤੁਸੀਂ ਆਪ ਰੋਟੀ ਪਹਿਲਾਂ ਉਹਨਾਂ ਨੂੰ ਫੜਾ ਦਿਆ ਕਰੋ ਤੇ ਬਾਅਦ ਚੋਂ ਖਾ ਲਿਆ ਕਰਿਓ ਆਪ।
ਅੱਛਾ, ਨਹੀਂ ਬੜੀ ਸਿਆਣੀ ਆ ਤੂੰ ਹੈ। ਤੈਨੂੰ ਕਿਹੜੇ ਕੰਮ ਨੂੰ ਵਿਆਹ ਕੇ ਲਿਆਂਦਾ ਇਸ ਘਰ ਦੇ ਵਿੱਚ?
ਤੇ ਤੁਸੀਂ ਵੀ ਵਿਆਹ ਕੇ ਆਏ ਜੇ, ਤੁਸੀਂ ਵੀ ਇਸ ਘਰ ਦੇ ਨੂੰਹ ਹੀ ਜੇ।
ਸ਼ਾਬਾਸ਼, ਬੜੀ ਜ਼ਬਾਨ ਚੱਲਣ ਦੀ ਚਤਰੋ ਤੇਰੀ ਹੈ। ਫੜ ਕੇ ਖਿੱਚ ਦੇਣੀ ਆ ਮੈਂ, ਕੰਟਰੋਲ ਚ ਕਰ ਲੈ ਇਹਨੂੰ।
ਨਹੀਂ ਤੁਹਾਨੂੰ ਲੜੇ ਬਿਨਾਂ ਰੋਟੀ ਨਹੀਂ ਪਚਦੀ ਹੈਗੀ। ਜੇ ਤੁਹਾਨੂੰ ਦਿੱਤੇ ਆ ਚੱਪੜ ਕੇ ਖਾ ਲਓ,
ਨਹੀਂ ਭੱਜਦੀ, ਚੁੱਪ ਕਰਕੇ ਖਾ ਲੋ। ਜ਼ਬਾਨ ਕਿੱਦਾਂ ਚਲਾਉਂਦੀ ਆ ਇਹ, ਤੇਰੇ ਪਰ ਨਿਕਲ ਡਏ ਆ, ਕੁਤਰਨੇ ਪੈਣੇ ਮੈਨੂੰ, ਠੀਕ ਆ ਨਾ?
ਇਹੋ ਕੰਮ ਹੀ ਕਰਿਓ।
ਉਹਦੇ ਪਿੱਛੇ ਲੱਗੀ ਆ ਨਾ ਨਵ ਦੇ, ਉਹ ਤੈਨੂੰ ਪੱਟੀ ਚਾੜਦੀ ਆ ਸਾਰਾ ਦਿਨ।
ਉਹਨੇ ਮੈਨੂੰ ਕੀ ਪੱਟੀ ਚਾੜਨੀ ਹੈ? ਤੁਸੀਂ ਆਪ ਤੇ ਹਟਦੇ ਨਹੀਂ ਜੇ।
ਹਟਦੀ ਨੀ ਗੀ ਮੈਂ, ਉਹ ਆਂਦੀ ਨੀ ਸੱਸ ਨਾਲ ਜ਼ਬਾਨਾਂ ਲੜਾਇਆ ਕਰ, ਮੈਨੂੰ ਪਤਾ ਸਾਰਾ ਉਹਦਾ ਜੋ ਕਰਦੀ ਆ।
ਉਹ ਨੀ ਮੈਨੂੰ ਕੁਛ ਵੀ ਆਂਦੀ, ਤੁਸੀਂ ਜਿੱਦਾਂ ਬੋਲਦੇ ਤੇ ਫਿਰ ਮੈਨੂੰ ਵੀ ਨਿਕਲਦੇ ਮੂੰਹ ਮੇਰੇ ਵੀ।
ਨਿਕਲਦੀ ਆ ਤੇਰੇ ਮੂੰਹ ਚੋਂ, ਮੈਂ ਮੂੰਹ ਭੰਨ ਵੀ ਸਕਦੀ ਆ, ਠੀਕ ਆ ਨਾ?
ਰੋਟੀ ਖਾਣੀ ਆ ਨਾ ਚੁੱਪ ਕਰਕੇ ਤੇ ਖਾ ਲਓ, ਓਦਾਂ ਹੀ ਤੁਹਾਨੂੰ ਰੋਟੀ ਨੀ ਗੀ ਪਚਦੀ।
ਅੱਛਾ, ਰੋਟੀ ਨੀ ਗੀ ਪਚਦੀ।
ਤੁਹਾਡੀ ਆਦਤ ਬਣ ਗਈ ਆ ਹੁਣ ਬੋਲਣ ਦੀ।
ਨੀ ਚੱਲ ਜਾ ਮੇਰੇ ਲਾਗੋਂ, ਸਿਰ 'ਚ ਨਾ ਕੁਛ ਖਾ ਲਈ। ਕਿੱਦਾਂ ਜ਼ਬਾਨਾਂ ਚਲਾਉਣ ਡਈ ਆ, ਜਿੰਨਾ ਦੇ ਮੂੰਹ ਵੱਲ ਵੇਖਣ ਡਈ ਸਗੋਂ ਵੱਧ ਹੀ ਜਾਣ ਡਈ ਆ ਇਹ।
ਐਵੇਂ ਹੀ।
ਮੈਂ ਤਾਂ ਕਹਿੰਦੀ ਕੀ ਹੱਥ ਚਲਾਉਣਾ ਵਾ, ਪਰ ਇਹਦੇ ਤੇ ਜਿੰਨਾ ਚਿਰ ਮੈਂ ਹੱਥ ਨਾ ਨਾ ਚਲਾਵਾਂ ਇਹਨੂੰ ਅਕਲ ਨੀ ਗੀ ਆਉਂਦੀ। ਕੋਈ ਨੀ ਪੁੱਤ, ਕਰਦੀ ਆ ਤੇਰੀ ਸੇਵਾ। ਸਿਆਪਾ ਤਾਂ ਸਾਰਾ ਦੂਜੀ ਦਾ ਵਾ, ਜਿਹੜੀ ਇਹਦੇ ਕੰਨ ਭਰਦੀ ਰਹਿੰਦੀ ਸਾਰਾ ਦਿਨ ਵੀ ਮੈਂ ਗਾੜੀ ਬੋਲਦੀ ਆ, ਮੰਮੀ ਮੈਨੂੰ ਕੁਛ ਨੀ ਕਹਿੰਦੀ, ਤੂੰ ਵੀ ਇਹਦੇ ਗਾੜੀ ਬੋਲਿਆ ਕਰ। ਤੈਨੂੰ ਤਾਂ ਮੈਂ ਭੰਨੂਗੀ ਟਾਈਮ ਦੇ ਨਾਲ ਹੀ। ਦੂਜੀ ਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਇਲਾਜ ਕਰਾਂ ਮੈਂ। ਵੇਖਾਂ ਕੀ ਬਣਾ ਕੇ ਬੈਠੀਆਂ ਵਾਂ। ਚੱਲ ਖਾ ਕੇ ਵੇਹਨੀ ਆ, ਚੱਜ ਦੀ ਵੀ ਹੈਗੀ ਆ ਕਿ ਜਾਂ ਪਾਣੀ ਘੋਲ ਕੇ ਦੇ ਗਈ ਆ। ਨਿਰੀ ਜ਼ਬਾਨ ਹੀ ਜ਼ਬਾਨ ਵਾ ਹੁਣ ਤੇ, ਪੱਲੇ ਤੇ ਕੁਛ ਨੀ ਇਹਨਾਂ ਦੇ। ਸਬਜ਼ੀ ਤੇ ਸਵਾਦ ਆ, ਵੇਖਾਂ ਲਸਣ ਤੇ ਉੱਤੇ ਤੇ ਤੁਰਿਆ ਫਿਰਨ ਡਿਆ ਵਾ, ਪਤਾ ਨੀ ਕਿੰਨਾ ਕੁ ਲਸਣ ਪਾਤਾ ਵਾ। ਇੰਨਾ ਮਹਿੰਗਾ ਲਸਣ ਵਾ ਨਾ, ਕਿਤੇ ਐਨੇ ਨੇ ਗੰਢੇ ਵਰਤਦੀਆਂ ਵਾ, ਇਹਨਾਂ ਨਾਲ ਲਸਣ ਵਰਤਦੀਆਂ ਵਾ। ਪਰ ਇੱਕ ਗੱਲ ਆ, ਸਬਜ਼ੀ ਤੇ ਸਵਾਦ ਬਣਾਈ ਆ ਨਾ। ਚੱਲ ਮਨਾ, ਤੂੰ ਖਾ ਆਰਾਮ ਦੇ ਨਾਲ, ਤੈਨੂੰ ਕੀ, ਆਪੇ ਲਿਆਉਣ ਵਾਲੇ ਲਿਆ ਕੇ ਦੇਣਗੇ।
ਹਾਏ ਓਏ।
ਰੋਟੀ ਖਾ ਲਈ ਜੇ?
ਕੋਈ ਨਹੀਂ, ਖਾ ਲੈਨੇ ਠਹਿਰ ਕੇ।
ਹਾਏ ਹਾਏ, ਰੋਟੀ ਫੜਾਈ ਨੀ ਤੁਹਾਨੂੰ?
ਮੈਂ ਤਾਂ ਹੁਣੇ ਆਇਆ ਹੀ ਆ ਤੇਰੇ ਹੁੰਦਿਆਂ।
ਵੇਖ ਲਓ ਫਿਰ ਇਹਨਾਂ ਦਾ ਹਾਲ, ਐਡੀਆਂ ਕੰਮ ਚੋਰ ਵਾ ਨਾ, ਜਿਹੜਾ ਬੰਦਾ ਕਹਿੰਦਾ ਕੁਛ ਨੀ ਉਹਦੇ ਸਿਰ ਤੇ ਚੜ ਕੇ ਬਹਿ ਜਾਂਦੀਆਂ ਵਾ। ਤੁਸੀਂ ਬੈਠੋ, ਮੈਂ ਆਵਾਜ਼ ਮਾਰਦੀ ਜਰਾ ਕਿਨੂੰ।
ਉਹ ਚੱਲ ਕੋਈ ਨਹੀਂ, ਰੋਟੀ ਖਾ ਲਾ ਪਹਿਲੋਂ, ਕੋਈ ਨਹੀਂ ਕਿਤੇ ਕੰਮ ਧੰਦੇ ਲੱਗੀਆਂ ਹੋਣੀਆਂ ਵਾ। ਤੇ ਤੂੰ ਹੀ ਲਿਆ ਦੀ, ਤੂੰ ਜ਼ਰੂਰ ਉਹਨਾਂ ਨੂੰ ਕਹਿਣਾ ਵਾ।
ਸਵਾਹ ਕੰਮ ਧੰਦੇ ਲੱਗੀਆਂ ਵਾ। ਆ ਮੈਨੂੰ ਤਾਂ ਖਾਂਦੀ ਨੂੰ ਟਾਈਮ ਲੱਗ ਜਾਣਾ ਵਾ, ਇਹਨੂੰ ਕਹਿੰਨੀ ਇਹਨੇ ਕਰਨਾ ਵਾ।
ਤੈਨੂੰ ਲੱਗ ਜਾਣੇ ਦਸ ਦਿਨ, ਰੋਟੀ ਤੇ ਇੱਕ ਰਹਿ ਗਈ ਹੈ।
ਹਾਏ ਹਾਏ, ਆਵਾਜ਼ ਮਾਰ ਦੂ ਗਰਮ ਗਰਮ, ਤੁਸੀਂ ਵੀ ਖਾ ਲਿਓ।
ਉਹ ਕੋਈ ਗੱਲ ਨੀ ਗੀ, ਖਾ ਲਾ ਪਹਿਲਾਂ ਮਨ।
ਨਹੀਂ ਸ਼ਰਨ, ਨੀ ਕਿੱਥੇ ਮਰ ਗਈ ਆ? ਨੀ ਆ ਜਾ ਹੁਣ।
ਮੇਰੀ ਗੱਲ ਸੁਣ, ਤੂੰ ਰੋਟੀ ਰਮਾਨ ਨਾਲ ਖਾ, ਕਾਹਲੀ ਜ਼ਬਾਨ ਚਲਾਈ ਜਾਣ ਡਈ ਹੈ?
ਤੁਹਾਡੇ ਵਾਸਤੇ ਡਈ ਆਵਾਜ਼ਾਂ ਮਾਰਨ।
ਕੋਈ ਗੱਲ ਨੀ, ਮੈਂ ਖਾ ਲੈਣਾ ਵਾ। ਉਹ ਕਿਤੇ ਬਾਹਰ ਅੰਦਰ ਹੋਈਆਂ, ਪਿੱਛੇ ਕਿਤੇ ਹਵੇਲੀ ਵਾਲੀ ਗਈਆਂ ਹੋਣੀਆਂ, ਤੂੰ ਉਹੀ ਗੱਲ ਚੁੱਕ ਲਈ ਫੜ ਕੇ।
ਚੱਲ ਮੈਨੂੰ ਕੀ, ਨਹੀਂ ਭੁੱਖ ਲੱਗੀ ਤੇ ਬੈਠੇ ਰਹੋ ਆਰਾਮ ਨਾਲ, ਖਾ ਲੈਨੀ ਆ ਮੈਂ, ਜਦੋਂ ਮੈਂ ਖਾ ਲੂੰਗੀ ਫਿਰ ਲਿਆ ਦੂੰਗੀ।
ਉਹੀ ਗੱਲ ਆਪਣਾ ਵਾਂਝਾ ਵਾਹੁਣ ਨੂੰ ਨਹੀਂ ਹਟਦੀ, ਫੇਰ ਕਹਿੰਦੀ ਮੈਂ ਬੋਲਦੀ ਨੀ ਗੀ।
ਉਹ ਚੰਗਾ, ਖਾ ਲੈਂਦਾ ਲੰਗਰ ਮਾਸਾ, ਮੈਨੂੰ ਝੁਲਸ ਲੈਣ ਦੋ।
ਚੱਲ ਫੁਲਕੇ ਪੱਕ ਗਏ ਨੇ, ਜਦੋਂ ਡੈਡੀ ਹੁਣੀ ਆਉਣਗੇ ਨਾ ਉਹਨਾਂ ਨੂੰ ਵੀ ਖਵਾਲ ਦਾਂਗੇ।
ਨਾ ਬਣ ਗਏ ਫੁਲਕੇ?
ਫੁਲਕੇ ਤੇ ਬਣ ਗਏ ਨੇ ਦੀਦੀ, ਤੇ ਮੰਮੀ ਕਿਹੜੀ ਗੱਲੋਂ ਦੇ ਨੇ ਇੰਨਾ ਰੌਲਾ ਪਾਉਣ?
ਰੌਲਾ ਕੀ ਪਾਉਣਾ ਵਾ, ਕਹਿੰਦੀ ਵੀ ਚਟਨੀ ਕਿਉਂ ਨਹੀਂ ਬਣਾਈ ਹੁਣ?
ਹੱਦ ਹੋ ਗਈ ਇਹਨਾਂ ਵਾਲੀ, ਜਿਹੜੀ ਚੀਜ਼ ਬਣੀ ਬੰਦਾ ਚੁੱਪ ਕਰਕੇ ਖਾ ਲੈਂਦਾ ਵਾ।
ਹੁਣ ਦੱਸ ਮੈਂ ਕੀ ਕਰਾਂ? ਨਾਲੇ ਕਹਿੰਦੀ ਵੀ ਚਣਿਆਂ ਦੀ ਸਬਜ਼ੀ ਕਿਉਂ ਬਣਾਈ ਆ?
ਲੈ ਦੱਸ, ਕਿੰਨੇ ਦਿਨਾਂ ਦਾ ਇਹਨਾਂ ਨੇ ਰੌਲਾ ਪਾਇਆ ਸੀ।
ਇਹਨੇ ਨਹੀਂ ਹਟਣਾ, ਇਹਨੇ ਕੋਈ ਨਾ ਕੋਈ ਕਿਸੇ ਨਾ ਬੰਨੇ ਲੱਗੀ ਰਹਿਣਾ ਵਾ।
ਕਾਹਦੀ ਖਾਣੀ ਸੀ ਇਹਨਾਂ ਨੇ?
ਦਾਲ ਖਾਣੀ ਸੀ।
ਕੌਲੀ ਚ ਪਾ ਕੇ ਨਾ ਤੇ ਦਾਲ ਫੜਾਓ ਤੇ ਨਾਲ ਪਾਣੀ ਦੇ ਆਓ ਤੇ ਲੂਣ ਮਿਰਚ ਵੀ ਲਾਗੇ ਰੱਖ ਆਇਓ ਕਿ ਉਹ ਆਲੋ ਖਾ ਲਓ। ਹੁਣ ਜਦੋਂ ਮੈਂ ਜਿਹੜੀ ਸਬਜ਼ੀ ਮੰਗਿਆ ਕਰਨਗੇ ਨਾ, ਉਹ ਇਹਨਾਂ ਦੇ ਲਾਗੇ ਰੱਖ ਆਇਆ ਕਰਨੀ ਹੈ।
ਕਰਨਾ ਏਦਾਂ ਹੀ ਪੈਣਾ ਰਹਿੰਦਾ। ਜਿਹੜੀ ਬਣਾਓ ਉਹ ਕਹਿੰਦੇ ਵੀ ਇਹ ਕੋ ਬਣਾ ਲਈ ਆ ਹੁਣ।
ਪਹਿਲਾਂ ਰੌਲਾ ਪਾਉਂਦੇ ਨੇ ਕਿ ਆਹ ਚੀਜ਼ ਬਣਾਓ, ਤੇ ਜਦੋਂ ਬਣ ਜਾਂਦੀ ਹੈ ਤੇ ਫਿਰ ਦੂਜੇ ਪਾਸੇ ਹੋ ਜਾਂਦੇ ਆ।
ਹੁਣ ਮੇਰੇ ਬੜੇ ਦਿਵਾਲੇ ਹੋਈ ਸੀ ਇਹ ਵੀ।
ਹੋਏ ਤੇ ਹੋਏ ਰਹਿਣ ਦੇ, ਐਵੇਂ ਇੰਨੀ ਟੈਨਸ਼ਨ ਨਾ ਲਿਆ ਕਰੋ।
ਹਾਂ,
ਤੇ ਆਏ ਨਹੀਂ ਡੈਡੀ ਹਲੇ?
ਪਰ ਅੱਜ ਆਏ ਤੇ ਨਹੀਂ ਗਏ ਆਏ, ਜਦੋਂ ਆਉਂਦੇ ਫਿਰ ਫੜਾ ਦਿੰਦੇ ਆ ਰੋਟੀ।
ਆਪਾਂ ਫਿਰ ਖਾ ਲਈ ਉਹਨਾਂ ਟਾਈਮ।
ਚਲੋ ਆਪਾਂ ਖਾ ਲੈਂਦੇ ਆ।
ਆਹ ਲਿਆਓ, ਮੈਂ ਥਾਲੀ ਫੜਾਂ ਜੋ, ਫੜੋ ਤੁਸੀਂ। ਚਾਰ ਲੈਣਾ ਜੀ ਨਾਲ?
ਆਹੋ, ਲੱਲੇ ਨੇ ਥੋੜਾ ਜਿਹਾ।
ਕੀ ਕਰੀ ਜਾਂਦੇ ਜੀ ਮੰਮੀ?
ਆਹ ਲੀੜੇ ਹੀ ਆ, ਮੈਂ ਕਿਹਾ ਗਰਮ ਇਹਨਾਂ ਨੂੰ ਰੱਖ ਸੁੱਟ ਗਏ, ਪਾਉਣੇ ਤੇ ਨਹੀਂ ਐਵੇਂ ਧੋਂਦੇ ਰਹੀਦਾ। ਇਹਨੂੰ ਰੱਖ ਸੁੱਟਣੀ ਆ ਤੇ ਮੈਂ ਕਿਹਾ ਚੱਲ ਉਹਨੂੰ ਆਨੀ ਪਾਵਾਂ ਅਮਨ ਨੂੰ ਵੀ ਫੜ ਕੇ ਤੇ ਬੈੱਡ 'ਚ ਪਾ ਦੇ, ਮੈਂ ਜੋੜ ਜਾੜ ਦੇਣੀ ਆ, ਧੋਤੇ ਆ।
ਚਲੋ ਇਹ ਕੰਮ ਤੇ ਕਰ ਲਿਓ।
ਹਾਂ।
ਤੇ ਉਹ ਅਮਨ ਆਖਣ ਡਈ ਸੀ ਵੀ ਸ਼ਹਿਰ ਜਾਣਾ ਵਾ ਤੇ ਉਹ ਸਮਾਨ ਮੁੱਕਾ ਮੇਕਅਪ ਦਾ ਤੇ ਨਾਲੇ ਗਮ- ਗਰਮੀਆਂ ਜੀਆਂ ਵਾਲੇ ਕੱਪੜੇ ਲੈਣੇ ਸੀ ਤੇ ਉਹ ਲੈ ਆਈਏ।
ਹੂੰ। ਮੈਂ ਤੂੰ ਵੀ ਅਗਲੇ ਕੱਪੜਿਆਂ ਨੂੰ ਕੀ ਹੋ ਗਿਆ ਵਾ?
ਉਹ ਸਿਆਲ ਵਾਲੇ ਆ ਨਾ, ਹੁਣ ਗਰਮੀਆਂ ਦੇ ਵਿੱਚ ਨਹੀਂ ਪਾਉਣੇ।
ਤਾਂ ਜਦ ਗਰਮੀਆਂ ਚੰਗੀਆਂ ਨਹੀਂ ਤੇ ਕੱਪੜੇ ਤੇ ਪਹਿਲਾਂ ਤੂੰ ਉਹਦੇ ਮਗਰ ਨਾ ਲੱਗਿਆ ਕਰ, ਜਾੜ ਦੂਗੀ ਤੈਨੂੰ।
ਉਹ ਨਹੀਂ,
ਉਹ ਪਿਆ ਕੋਈ ਜੋੜ ਪੁੱਤ, ਕਿੱਦਾਂ ਘਰ ਬਣਾਇਆ ਆ ਨਾ ਨਾ ਜੋੜ ਕੇ ਤੇ ਕੋਈ ਕਿੱਲਾ ਪੈਲੀ ਲਵੀਂ ਕਿਤੇ ਜੋੜ ਪੈਸੇ, ਐਵੇਂ ਨਾ ਮਗਰ ਲਾ ਕੇ ਜਨਾਨੀ ਦੇ ਪੈਸੇ ਖਰਚਾ ਕਰ।
ਉਹ ਲੈ ਮੰਮੀ, ਹੁਣ ਉਹ ਤਿਆਰ ਵੀ ਹੋਈ ਆ, ਅਸੀਂ ਜਾਣਾ ਵਾ ਟਾਈਮ ਦੇ ਨਾਲ।
ਕਿੱਥੇ ਜੇ ਤਿਆਰ ਹੋਈ ਇਹਨੂੰ ਮੈਂ ਦੱਸ ਨਹੀਂ ਮਤ ਹੈ ਤਿਆਰ ਹੋਈ ਐ ਹੈਂ ਇੱਥੇ ਲੀੜੇ ਮੈਂ ਜਾਨੀ ਇਹਦੇ ਵੱਲ ਯਾਰ ਹੋਈ- ਆਪਣੇ ਮਰਜ਼ੀਆਂ ਕਰਦੀ ਹੁੰਦੀ, ਤੂੰ ਵੀ ਚੁੱਪ ਕਰਕੇ ਘਰ ਰਾਤ ਸੌਂਦਾ ਰਹਿਣਾ ਉਹਦੇ ਨਾਲ।
ਆਓ ਵੇਖੋ।
ਮੈਂ ਸਾਰੀਆਂ ਰਾਤੀ ਸੁਣੀਆਂ। ਕਿੱਥੇ ਗਈ ਆ?
ਇਹਦੇ ਨਾਲ ਦੀ ਨਾ ਮੈਂ ਸ਼ਰਟ ਲਿਆਉਂਗੀ ਮੈਚਿੰਗ ਕਰਕੇ, ਦਾ ਤੇ ਹੈਗਾ ਹੀ ਆ ਨਾ।
ਕੁੜੀ ਕਿੱਥੇ ਚੱਲੀ ਆ?
ਕਿਉਂ ਮੰਮੀ, ਉਹਨਾਂ ਨੇ ਤੁਹਾਨੂੰ ਦੱਸਿਆ ਨਹੀਂ ਕਿੱਥੇ ਚੱਲੇ ਆ?
ਮੈਨੂੰ ਤੇ ਕਿਸੇ ਨੇ ਦੱਸਿਆ, ਤੂੰ ਰਾਤ ਵੀ ਕੰਨ ਭਰਦੀ ਨਹੀਂ ਦਿਨੇ ਤੇ ਹੁਣ ਕਿੱਥੇ ਚੱਲੀ ਆ?
ਇਹ ਚ ਕੰਨ ਭਰਨ ਵਾਲੀ ਕਿਹੜੀ ਗੱਲ ਹੋਈ? ਕਿਤੇ ਜਾਣਾ ਹੋਏ ਤੇ ਕੰਨ ਭਰੀ ਦੇ ਹੁੰਦੇ ਆ।
ਕੀ ਲਿਆਉਣਾ ਵਾ? ਲਿਆਉਣਾ ਕੀ ਆ? ਦੱਸਣਾ ਤਾਂ ਫਰਜ਼ ਬਣਦਾ ਕਿ ਨਾ ਸੱਸ ਮਾਂ ਨੂੰ।
ਲਿਆਉਣਾ ਮੰਮੀ ਕੀ ਆ, ਗਰਮੀਆਂ ਵਾਲੇ ਸੂਟ ਲਿਆਉਣੇ ਆ ਤੇ ਮੇਰਾ ਮੇਕਅਪ ਦਾ ਸਮਾਨ ਵੀ ਮੁੱਕਾ, ਉਹ ਵੀ ਲਿਆਉਣਾ ਥੋੜਾ ਬਹੁਤਾ।
ਹੂੰ। ਜੱਜਾ ਦਾ ਦਿਨ ਮੁੜ ਚੱਲ ਜੀ ਮੁੜ ਕੇ। ਮੇਰੀ ਗੱਲ ਸੁਣ, ਕੱਲ ਤੇਰਾ ਵਿਆਹ ਹੋਇਆ ਤੇ ਏਡੀ ਛੇਤੀ ਸਮਾਨ ਮੁੱਕ ਗਿਆ? ਲੋਕੀ ਤੇ ਸਾਲ ਸਾਲ ਨਹੀਂ ਬਕਮਤੀਆਂ ਮੁੱਢੀਆਂ।
ਤੇ ਮੰਮੀ ਉਹ ਰੋਜ਼ ਲਾਈਦਾ ਤੇ ਮੁੱਕਣਾ ਤੇ ਹੈ ਹੀ ਆ ਨਾ।
ਰੋਜ਼ ਦਾ ਤੇ ਸੂਟ ਨਾਲ ਜਦ ਮਾਂ ਨੇ ਜਿਹੜੇ ਦਿੱਤੇ ਆ ਤੈਨੂੰ ਉਹ ਸਵਾ ਲਾ ਦੋ, ਮੁੜ ਕੇ ਤੈਨੂੰ ਲਿਆ ਦਾਂਗੇ। ਸਾਨੂੰ ਪਤਾ ਵਾ ਅਸੀਂ ਕਦੇ ਸਹੀ ਮਹੀਨੇ ਮੈਂ ਸੂਟ ਬਣਾਉਂਦੀ ਰਹੀ ਆ। ਅਸੀਂ ਕਦੀ ਮੁੰਡੇ ਮਾਂ ਪੁੱਤਾਂ ਨੇ ਕਦੀ ਨਹੀਂ ਖਰਚ ਵਾਧੂ ਕੀਤਾ ਤੇ ਤੂੰ ਵੀ ਸਾਡੇ ਵਾਂਗ ਸਿਆਣੀ ਬਣ ਜਾ, ਚੰਗੀ ਰਹੇਂਗੀ।
ਤੇ ਮੰਮੀ ਉਹ ਮੋਟੇ ਸੂਟਾਂ 'ਚ ਪਤਾ ਕਿੰਨੀ ਗਰਮੀ ਲੱਗਦੀ, ਉਹ ਨਹੀਂ ਪੈਂਦੇ ਹੈਗੇ।
ਅਜੇ ਕਿਤੇ ਨਹੀਂ ਗਰਮੀ ਆਈ ਲੋਕਾਂ ਦੇ, ਅਜੇ ਉਹੋ ਹੀ ਪਾਉਣੇ ਨੇ। ਮੇਰੀ ਗੱਲ ਸੁਣ, ਬਹੁਤੀ ਗੱਲ ਜਿਹੜੀ ਮਾਂ ਤੇਰੀ ਨੇ ਪਾਉਣੇ ਜੇ ਦੋ ਤਿੰਨ ਸੂਟ ਦਿੱਤੇ ਉਹ ਸੰਭਾਲਾ।
ਮੰਮੀ ਪੌਣੇ ਜਿਹੇ ਨੇ, ਇੰਨੇ ਵਧੀਆ ਸੂਟ ਦਿੱਤੇ ਆ ਉਹਨਾਂ ਨੇ।
ਆ ਵਧੀਆ ਵਾ ਤੇਰੇ ਖਰ ਕਦੋਂ ਦੇ ਪੇਟੀ ਚ ਪਾਉਣੇ ਜੇ ਰੱਖੇ ਸੀ ਤੇਰੇ ਪੜੇ ਉਹ ਦੇਤੇ। ਚੱਜ ਦਾ ਸੂਟ ਦੇ ਤੇ ਕੋਈ ਸੋਭਾ ਕਰੇ, ਚੱਜ ਦੇ ਕਿੱਥੋਂ ਦਿੰਦੇ ਉਹਨੂੰ ਤਾਂ ਜਾਚ ਹੀ ਨੀ ਚੱਜ ਆਪ ਪਾਉਂਦੀ ਬਨ ਸੋਨੇ ਤੇਰੀ ਮਾਂ ਪਤਾ ਨੀ ਉਹ ਕਿੱਥੋਂ ਲੈ ਆਉਂਦੀ ਵਧੀਆ।
ਮੰਮੀ ਇੱਕ ਗੱਲ ਕਵਾਂ, ਮੇਰੇ ਕ- ਪੇਕੇ ਜੋ ਵੀ ਦਿੰਦੇ ਨਾ ਚੀਜ਼, ਓਦਾਂ ਵੀ ਤੁਹਾਡੇ ਨੱਕ ਤੇ ਨਹੀਂ ਉਹ ਚੜਦੀ।
ਤੇ ਚੱਜ ਦੀ ਹੋਵੇ ਤੇ ਚੜੇ, ਚੱਜ ਦੀ ਕਿੱਥੋਂ?
ਨਾ ਚੱਜ ਦੀ ਤੇ ਦਿੰਦੇ ਨਹੀਂ।
ਸਾਡੇ ਲਈ ਤੇ ਉਹਨਾਂ ਨੂੰ ਲੀੜਾ ਖਰੀਦਣ ਦਾ ਪਤਾ ਹੀ ਨਹੀਂ।
ਆਹ ਜੇ ਨਹੀਂ ਚੱਜ ਦੀ ਦਿੱਤੀ ਤੇ ਫਿਰ ਉਧਰ ਕੱਤ ਭਾਲਦੇ ਹੋ?
ਇਹਦੇ ਨਾਲ ਤਾਂ ਪੈਸੇ ਦੇ ਦਿਆ ਕਰਨ ਸਾਨੂੰ ਦੋ ਚਾਰ ਹਜ਼ਾਰ, ਅਸੀਂ ਦੋਵੇਂ ਮਾਂ ਪੁੱਤ ਵਧੀਆ ਸਵਾ ਲਿਆ ਕਰੀਏ।
ਕੋਈ ਨਹੀਂ, ਕਹਿੰਨੀ ਆ ਜਸਪਿੰਦਰ ਨੂੰ ਵੀ ਮਾਂ ਤੁਹਾਡੀ ਹੁਣ ਪੈਸੇ ਵੀ ਮੰਗਦੀ ਆ।
ਹਾਂ, ਅਸੀਂ ਝੋਲੀ ਨਹੀਂ ਡਾਈ, ਅਸੀਂ ਤਾਂ ਕਾਨੂੰਨ ਨਾਲ ਮੰਗਨੇ, ਝੋਲੀ ਨਹੀਂ ਡਾਈ, ਮੰਗਤੇ ਨੀ ਗੇ ਝੋਲੀ ਡਾਈ।
ਝੋਲੀ ਨੀ ਡਾਈ ਮੰਗਤੇ ਨਹੀਂ ਤੇ ਇਹ ਕਿਹੜੀ ਗੱਲ ਹੋਈ ਵੀ ਪੈਸੇ ਦੇਣ ਪੈਸੇ ਦੇਣ।
ਉਹ ਮੈਂ ਕਿਹਾ ਆਪਣੀ ਪਸੰਦ ਦੇ ਫਿਰ ਅਸੀਂ ਲੈ ਕੇ ਗੱਲਾਂ ਨਾ ਹੋਣ।
ਆ ਇੱਧਰ ਆਇਓ, ਵੇਖਿਓ ਮਾਂ ਤੁਹਾਡੀ ਕੀ ਕਹਿਣ ਡਈ ਜੇ।
ਉਹਨੇ ਕੀ ਕਹਤਾ ਤੈਨੂੰ? ਮੈਂ ਫੱਟ ਮਾਰਤਾ? ਕੀ ਕਹਿਤਾ ਵਾ? ਹੈ, ਕਿਤੇ ਨਹੀਂ ਗਾ ਜਾਣਾ, ਮੈਂ ਆਪੇ ਸਮਾਨ ਲਿਆ ਦੂੰਗੀ। ਤੂੰ ਉਹਨੂੰ ਵੀ ਨਾਲ ਭੂਏ ਚੜਾ ਕੇ ਸ਼ਹਿਰ ਖੜਨਾ ਤੇ ਖਰਚਾ ਕਰਾਉਣਾ। ਬਹਿ ਜਾ ਰਮਾਨਾ।
ਆਹ ਕਿਹੜੀ ਗੱਲ ਹੋਈ ਮੰਮੀ? ਮੈਂ ਜਾਣਾ ਵਾ ਬਾਜ਼ਾਰ।
ਨਹੀਂ ਜਾਣਾ, ਮੈਂ ਆਪੇ ਜਾਊਂਗੀ ਤੇ ਲਿਆ ਦੂੰਗੀ ਜੋ ਲਿਆਉਣਾ ਵਾ। ਭੂਵੇ ਨਹੀਂ ਚੜਨਾ ਸ਼ਹਿਰ ਜਾ ਜਾ ਕੇ, ਉਹ ਜਿਹਾ ਉਹ ਤੁਰ ਪੈਂਦਾ ਤੇਰੇ ਨਾਲ।
ਮੰਮੀ, ਕੀ ਆਂਦੀ ਅਮਨ?
ਹੋਣਾ ਕੀ, ਮੈਨੂੰ ਕਹਿਤਾ ਨਹੀਂ ਜਾਣਾ ਸ਼ਹਿਰ, ਤੂੰ ਵੀ ਆਪਣਾ ਬਾਹਰ ਦਾ ਕੰਮ ਕਰ ਜਾ ਕੇ।
ਆ ਗਏ ਹੁਣ?
ਆਹੋ।
ਭਰਤੇ ਹੋਏ ਨਾ ਮਾਂ ਨੇ ਕੰਨ। ਆਖਿਆ ਵੀ ਸੀ।
ਮਾਂ ਨੇ ਕੰਨ ਕੀ ਭਰਤੇ ਆ? ਤੈਨੂੰ ਮੈਂ ਆਖਿਆ ਨਾ ਚਾਰ ਦਿਨ ਠਹਿਰ ਕੇ ਚੱਲ ਜਾਂਗੇ, ਤੂੰ ਹੀ ਕਾਹਲੀ ਪੈਂਦੀ ਆ।
ਤੇ ਨਹੀਂ, ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਉਹਨੂੰ ਦੱਸਣ ਦੀ ਨਹੀਂ ਲੋੜ, ਪਾਲੀ ਨਾ ਉਹਨੇ ਲੜਾਈ। ਕੋਈ ਨਹੀਂ, ਮੈਂ ਵੀ ਆਪਣੀ ਮੰਮੀ ਨੂੰ ਦੱਸਦੀ ਆ ਨਾ ਫੋਨ ਕਰਕੇ, ਇਦਾਂ ਕਰਦੇ ਮੇਰੇ ਨਾਲ ਇੱਥੇ।
ਦੱਸ ਦੇ ਮੰਮੀ ਨੂੰ ਤੂੰ। ਮੰਮੀ ਨੂੰ ਦੱਸਣ ਲੱਗੀ, ਜਦੋਂ ਕੋਈ ਗੱਲ ਹੁੰਦੀ ਮੰਮੀ ਨੂੰ ਦੱਸਣ ਲੱਗੀ ਆ। ਉਹਨਾਂ ਤੋਬ ਨਹੀਂ ਬੀੜੀ, ਜੋ ਕਰਨਾ ਕਰ ਲਾ।
ਕੋਈ ਨਹੀਂ, ਮੈਂ ਕਰਦੀ, ਫੇਰ ਪਤਾ ਲੱਗੂਗਾ ਤੋਫ ਬੀੜੀ ਆ ਕਿ ਨਹੀਂ ਪੀੜੀ। ਕਿੱਦਾਂ ਇਹਨਾਂ ਨੇ ਪਖੰਡ ਫੜਿਆ ਹੈ। ਜਦੋਂ ਕੋਈ ਚੀਜ਼ ਮੰਗਣੀ ਆ, ਬਾਅਦ ਚ ਲੈ ਲਈ, ਬਾਅਦ ਚ ਲੈ ਲਈ। ਕੰਮ ਕਰਨ ਨੂੰ ਮੈਂ ਹੈਗੀ ਆ ਏਦਾਂ ਨੌਕਰਾਣੀ ਤੇ ਚੀਜ਼ਾਂ ਲੈ ਕੇ ਦੇਣ ਨੂੰ ਨਹੀਂ ਹੈਗੀ। ਕੋਈ ਨਹੀਂ, ਮੈਂ ਦੱਸਦੀ ਆ ਨਾ ਮੰਮੀ ਨੂੰ। ਲੈ ਹੱਦ ਹੋ ਗਈ ਆ, ਨਵਾਂ ਹੀ ਰਿਵਾਜ ਆ ਇਹਨਾਂ ਦੇ ਘਰ, ਜਦੋਂ ਕਿਤੇ ਜਾਣਾ ਹੁੰਦਾ ਉਦੋਂ ਹੀ ਲੜਾਈ ਪਾ ਕੇ ਬਹਿ ਜਾਂਦੇ ਆ। ਪਤਾ ਨੀ ਕੀ ਇਦਾਂ ਦੇ ਦਿਮਾਗ ਵਾ ਇਹਨਾਂ ਦੇ।